ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਅਮਰੀਕਾ ਵੱਲੋਂ ਇਰਾਨ ਦੇ ਤਿੰਨ ਟਿਕਾਣਿਆਂ ਦੇ ਉੱਤੇ ਹਮਲੇ ਕਰਨ ਤੋਂ ਬਾਅਦ ਕੱਲ੍ਹ ਇਰਾਨ ਦੇ ਵਿਦੇਸ਼ ਮੰਤਰੀ ਅੱਬਾਸ ਅਰਾਗਚੀ ਕੱਲ੍ਹ ਮਾਸਕੋ ਗਏ ਸੀ ਤੇ ਉੱਥੇ ਰੂਸ ਦੇ ਆਗੂ ਪੂਤਿਨ ਨਾਲ ਤੇ ਬਾਕੀਆਂ ਨਾਲ ਗੱਲਬਾਤ ਉਹਨਾਂ ਨੇ ਕੀਤੀ ਤੇ ਪੂਤਿਨ ਨੇ ਵੀ ਤਾੜਨਾ ਕੀਤੀ ਅਮਰੀਕਾ ਨੂੰ ਕਿ ਇਸ ਗੱਲ ਦੇ ਵਿੱਚ ਪੰਗੇ ਨਾ ਲਏ ਜਾਣ, ਇਹ ਗੱਲ ਬਹੁਤ ਜ਼ਿਆਦਾ ਵੱਧ ਜਾਣੀ ਹੈ, ਤੇ ਇਰਾਨ ਨੂੰ ਹਰ ਤਰ੍ਹਾਂ ਦੀ ਮਦਦ ਦਾ ਉਹਨਾਂ ਨੇ ਭਰੋਸਾ ਦਿੱਤਾ। ਉੱਤੇ ਸ਼ਾਮ ਨੂੰ ਇਰਾਨ ਨੇ ਜਿਹੜੇ ਅਮਰੀਕਾ ਦੇ ਉਹਨਾਂ ਦੇਸ਼ਾਂ ਦੇ ਵਿੱਚ ਅੱਡੇ ਹੈ, ਉਹਨਾਂ ਦੇ ਉੱਤੇ ਹਮਲੇ ਕਰਨ ਲਈ ਪਹਿਲਾਂ ਹੀ ਉਹਨਾਂ ਨੂੰ ਚੇਤਾਵਨੀ ਦੇ ਦਿੱਤੀ। ਰੂਸ ਨੂੰ, ਆਪਣੇ ਅਮਰੀਕਾ ਨੂੰ ਦੱਸਤਾ ਵੀ ਅਸੀਂ ਇਹਨਾਂ 'ਤੇ ਤੁਹਾਡੇ ਹਮਲੇ ਕਰਾਂਗੇ, ਆਪਦੇ ਬੰਦੇ ਬਚਾ ਲਓ ਜੇ ਬਚਾਉਣੇ ਹੈ। ਤੇ ਉਹਨਾਂ ਨੇ ਹਮਲੇ ਦੋ ਥਾਵਾਂ 'ਤੇ ਕੀਤੇ ਹੈ, ਇੱਕ ਕਤਰ ਦੇ ਵਿੱਚ, ਕਤਰ ਦੇ ਵਿੱਚ ਜਿਹੜਾ ਉਹਨਾਂ ਦਾ ਇੱਕ ਅਲ ਉਦੀਦ ਬੇਸ ਹੈ, ਉਦੀਦ ਬੇਸ, ਅਲ ਉਦੀਦ ਬੇਸ, ਉਹਦੇ 'ਤੇ ਅਤੇ ਇਰਾਕ ਦੇ ਵਿੱਚ, ਦੋ ਥਾਵਾਂ 'ਤੇ ਕੀਤੇ ਹੈ। ਤੇ ਅਲ ਉਦੀਦ ਬੇਸ ਹੈ ਜਿਹੜਾ ਇਹ ਕਤਰ ਦੇ ਵਿੱਚ ਅਮਰੀਕਾ ਦਾ ਸਭ ਤੋਂ ਵੱਡਾ ਅੱਡਾ ਹੈਗਾ, ਜਿਹਦੇ ਨਾਲ ਉਹ ਸਾਰੇ ਅਰਬ ਦੇਸ਼ਾਂ ਨੂੰ ਡਰਾ ਕੇ ਰੱਖਦਾ। ਇਹੋ ਜਿਹੇ ਕਿੰਨੇ ਹੀ ਅੱਡੇ ਹੋਰ ਬਣਾਏ ਆ, ਪਰ ਸਭ ਤੋਂ ਵੱਡਾ ਅੱਡਾ ਇਹ ਹੈ ਤੇ ਉਹਦੇ ਉੱਤੇ ਉਹਨਾਂ ਨੇ ਹਮਲਾ ਕੀਤਾ ਹੈ। ਤੇ ਉਹਦੇ 'ਚ ਇਹਨੂੰ ਕਤਰ ਨੂੰ ਵੀ ਪਹਿਲਾਂ ਦੱਸਤਾ ਸੀ। ਉਸ ਨੂੰ ਅਕਨੋਲਜ ਕਰਦਿਆਂ ਹੋਇਆਂ ਟਰੰਪ ਨੇ ਕਿਹਾ ਵੀ ਅਸੀਂ ਧੰਨਵਾਦ ਕਰਦੇ ਹਾਂ ਇਰਾਨ ਦਾ ਕਿ ਉਹਨਾਂ ਨੇ ਸਾਡੇ ਜਾਨੀ ਨੁਕਸਾਨ ਨੂੰ ਬਚਾਇਆ ਹੈ ਤੇ ਨਾਲ ਅਸੀਂ ਹਾਲੇ ਦੀ ਘੜੀ ਇਹਦਾ ਕੋਈ ਬਦਲਾ ਲੈਣ ਬਾਰੇ ਵੀ ਨਹੀਂ ਸੋਚ ਰਹੇ। ਤੇ ਉਹਨੇ ਇਹ ਵੀ ਕਿਹਾ ਆਪਣੇ ਅਖੌਤੀ ਟਰੁੱਥ ਸੋਸ਼ਲ ਜਿਹੜਾ ਉਹਦਾ ਅਕਾਊਂਟ ਹੈ, ਉਹ ਤਾਂ ਵੈਸੇ ਤਾਂ ਝੂਠ ਸੋਸ਼ਲ ਚਾਹੀਦਾ ਸੀ, ਪਰ ਉਹਦਾ ਨਾਂ ਟਰੁੱਥ ਸੋਸ਼ਲ ਉਹਨੇ ਰੱਖਿਆ ਹੋਇਆ ਹੈ। ਉਹਦੇ ਉੱਤੇ ਉਹਨੇ ਕਿਹਾ ਵੀ ਮੈਨੂੰ ਇਰਾਨ ਤੇ ਇਜ਼ਰਾਈਲ ਦੋਵਾਂ ਨੇ ਇਕੱਠੇ ਹੀ ਰਿਕੁਐਸਟ ਕੀਤੀ ਹੈ ਵੀ ਮੈਂ ਉਹਨਾਂ 'ਚ ਸੰਧੀ ਕਰਾਵਾਂ ਤੇ ਇਹ ਸੰਧੀ ਹੋ ਰਹੀ ਹੈ। ਤੇ ਸੰਧੀ ਜਿਹੜੀ ਹੈ ਉਹ 12 ਘੰਟਿਆਂ ਦੇ ਵਿੱਚ ਵਿੱਚ ਜਿਹੜਾ ਪਹਿਲਾਂ ਇਰਾਨ ਆਪਣੀ ਯੁੱਧਬੰਦੀ ਕਰੂਗਾ, ਉਸ ਤੇ 12 ਘੰਟਿਆਂ ਬਾਅਦ ਇਜ਼ਰਾਈਲ ਯੁੱਧਬੰਦੀ ਕਰੂਗਾ ਤੇ ਇਸ ਦੇ ਦੌਰਾਨ ਇੱਕ ਦੂਜੇ ਤੇ ਕੁਛ ਨਹੀਂ ਕਰਨਗੇ। 24 ਘੰਟਿਆਂ ਬਾਅਦ ਜੰਗ ਪੂਰੀ ਤਰ੍ਹਾਂ ਬੰਦ ਹੋ ਜਾਊਗਾ। ਪਹਿਲੀ ਗੱਲ ਤਾਂ ਇਹ ਕਿੱਡੀ ਹਾਸੋਹੀਣੀ ਗੱਲ ਹੈ ਵੀ ਜੇ ਈਰਾਨ ਪਹਿਲਾਂ ਯੁੱਧਬੰਦੀ ਕਰੂਗਾ ਤਾਂ ਇਜ਼ਰਾਈਲ 12 ਘੰਟੇ ਚੁੱਪ ਰਹੂਗਾ, ਇਹਦਾ ਕੀ ਮਾਇਨਾ? ਜਾਂ ਤਾਂ ਇਹ ਵੀ ਹੋਇਆ ਵੀ ਉਹਨੇ ਵੀ ਯੁੱਧਬੰਦੀ ਕਰਤੀ, ਉਹ ਯੁੱਧਬੰਦੀ 12 ਘੰਟਿਆਂ ਬਾਅਦ ਕਰੂਗਾ। ਇਰਾਨ ਦੇ ਜਿਹੜੇ ਵਿਦੇਸ਼ ਮੰਤਰੀ ਆ, ਉਹਨਾਂ ਨੇ ਕਿਹਾ ਵੀ ਬਿਲਕੁਲ ਨਹੀਂ, ਇਹ ਬਿਲਕੁਲ ਹੀ ਗਲਤ ਨੇ ਗੱਲਾਂ, ਅਸੀਂ ਅਜਿਹੀ ਕੋਈ ਯੁੱਧਬੰਦੀ ਨਹੀਂ ਕਰ ਰਹੇ ਜਿੰਨਾ ਚਿਰ ਇਜ਼ਰਾਈਲ ਇਸ ਦੇ ਉੱਤੇ ਲਾਈਨ 'ਤੇ ਨਹੀਂ ਆਉਂਦਾ। ਤੇ ਉਹਨੇ ਸਾਡੇ 'ਤੇ ਹਮਲਾ ਕੀਤਾ, ਉਹ ਇਸ ਗੱਲ ਲਈ ਪਹਿਲਾਂ ਤਿਆਰ ਹੋਵੇ ਤੇ ਅਸੀਂ ਪਹਿਲਾਂ ਵੀ ਯੁੱਧ ਨਹੀਂ ਸੀ ਚਾਹੁੰਦੇ, ਅਸੀਂ ਤਾਂ ਯੁੱਧ ਛੇੜਿਆ ਹੀ ਨਹੀਂ, ਛੇੜਿਆ ਹੀ ਉਹਨਾਂ ਨੇ ਹੈ। ਦੂਸਰਾ ਕਿ ਵੀ ਉਹਨਾਂ ਨੇ ਦੁਬਾਰਾ ਫੇਰ ਇਸ ਤੋਂ ਬਾਅਦ, ਟਰੰਪ ਦੀਆਂ ਇਹਨਾਂ ਗੱਲਾਂ ਤੋਂ ਬਾਅਦ ਇਜ਼ਰਾਈਲ ਦੇ ਉੱਤੇ ਹੋਰ ਮਿਜ਼ਾਈਲਾਂ ਨਾਲ ਹਮਲੇ ਕੀਤੇ ਅਤੇ ਕਾਫੀ ਸਾਰਾ ਨੁਕਸਾਨ ਹੋਰ ਕੀਤਾ ਹੈਗਾ। ਸੋ ਇਹ ਜਿਹੜੀ ਹਾਲਤ ਬਣ ਰਹੀ ਹੈ, ਇਸ ਹਾਲਤ ਦੇ ਮੱਦੇਨਜ਼ਰ ਜਿਹੜਾ ਹੈ ਇਰਾਨ ਦਾ ਤੇ ਇਜ਼ਰਾਈਲ ਦਾ ਇਹ ਅਜੇ ਹੋਰ ਲੰਬਾ ਖਿੱਚਣ ਦੇ ਚਾਂਸ ਹੈ, ਕਿਉਂਕਿ ਜਿਨ੍ਹਾਂ ਲੋਕਾਂ ਨੇ ਯੁੱਧਬੰਦੀ ਕਰਾਉਣ ਦੀਆਂ ਗੱਲਾਂ ਕੀਤੀਆਂ ਨੇ, ਉਹੀ ਯੁੱਧ ਕਰਾਉਣ ਵਾਲਿਆਂ 'ਚ ਸ਼ਾਮਲ ਨੇ। ਸੋ ਉਹ ਦੂਹਰਾ ਰੋਲ ਨਹੀਂ ਕਰ ਸਕਦੇ। ਦੂਜੇ ਪਾਸੇ ਜਿਹੜਾ ਹੈ ਇਰਾਨ ਨੇ ਜਿਹੜਾ ਉੱਥੋਂ ਦਾ ਇੱਕ ਆਉਂਦਾ ਜਿਹੜਾ ਰਾਹ ਤੇਲ ਦਾ, ਉਹਨੂੰ ਬੰਦ ਕਰਨ ਦਾ ਪਾਰਲੀਮੈਂਟ ਨੇ ਪਾਸ ਕੀਤਾ ਸੀ। ਜੇ ਕਿਤੇ ਉਹ ਹੋ ਜਾਂਦਾ ਤਾਂ ਉਹਦੇ ਨਾਲ ਵੀ ਤੇਲ ਦਾ ਸੰਕਟ ਸਾਰੇ ਦੁਨੀਆ ਦੇ ਵਿੱਚ ਬਹੁਤ ਵੱਡੀ ਪੱਧਰ ਦੇ ਉੱਤੇ ਫੈਲ ਸਕਦਾ ਹੈਗਾ। ਤੇ ਅਗਲਾ ਟਰੰਪ ਦਾ ਜਿਹੜਾ ਉਹਦੇ ਵਿਰੁੱਧ ਉਹਦੇ ਦੇਸ਼ ਦੇ ਵਿੱਚ ਵੀ ਬਹੁਤ ਬੁਰੀ ਤਰ੍ਹਾਂ ਨਾਲ ਉਹਦੇ ਖਿਲਾਫ ਗੁੱਸਾ ਹੈਗਾ। ਡੈਮੋਕ੍ਰੈਟਿਕ ਪਾਰਟੀ ਦੇ ਤਿੰਨ ਜਿਹੜੇ ਮੈਂਬਰ ਪਾਰਲੀਮੈਂਟ ਹੈ, ਉਹਨਾਂ ਨੇ ਉੱਥੇ ਰੈਜ਼ੋਲੂਸ਼ਨ ਲਿਆਉਣ ਦਾ ਫੈਸਲਾ ਕੀਤਾ ਹੈ, ਜਿਹਦੇ ਨਾਲ ਰਾਸ਼ਟਰਪਤੀ ਦੀਆਂ ਜਿਹੜੀਆਂ ਤਾਕਤਾਂ ਨੇ ਜੰਗ ਸ਼ੁਰੂ ਕਰਨ ਦੀਆਂ, ਉਹਨਾਂ ਤੇ ਰੋਕ ਲੱਗ ਸਕੇ। ਪਹਿਲਾਂ ਵੀ ਇੱਦਾਂ ਲਾਈਆਂ ਹੋਈਆਂ ਸੀਗੀਆਂ। ਤੇ ਇਸ ਤਰ੍ਹਾਂ ਨਾਲ ਇਹ ਜਿਹੜਾ ਹੈਗਾ ਕਤਰ ਨੇ ਕਿਹਾ ਵੀ ਸਾਡੇ ਤੇ ਹਮਲਾ ਕੀਤਾ ਹੈ ਇਰਾਨ ਨੇ, ਅਸੀਂ ਉਹਦੀ ਏਅਰ ਸਪੇਸ ਬੰਦ ਕਰਦੇ ਹਾਂ ਵਗੈਰਾ। ਜਾਣੀ ਉਹ ਅਮਰੀਕਾ ਦੇ ਪਿੱਠੂ ਦੇ ਤੌਰ ਤੇ ਕੰਮ ਅਜੇ ਵੀ ਉਸੇ ਤਰ੍ਹਾਂ ਨਾਲ ਕਰ ਰਹੇ ਹੈ। ਤੇ ਜਿਹੜਾ ਉੱਥੋਂ ਦਾ ਪ੍ਰਧਾਨ ਮੰਤਰੀ ਹੈ, ਉਹਨੇ ਕਿਹਾ ਵੀ ਨਾ ਅਸੀਂ ਜੰਗ ਸ਼ੁਰੂ ਕੀਤੀ ਸੀ ਤੇ ਨਾ ਅਸੀਂ ਜੰਗ ਚਾਹੁੰਦੇ ਸੀ, ਤੇ ਅਸੀਂ ਇਰਾਨ ਨੂੰ ਜਵਾਬ, ਇਜ਼ਰਾਈਲ ਨੂੰ ਉਸ ਦਾ ਜਿਹੜਾ ਸਾਡੇ ਤੇ ਉਹਨੇ ਹਮਲਾ ਕੀਤਾ, ਉਹਦਾ ਪੂਰਾ ਜਵਾਬ ਦੇ ਰਹੇ ਹਾਂ ਤੇ ਦਿੰਦੇ ਰਹਾਂਗੇ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਲੁਧਿਆਣਾ ਪੱਛਮੀ ਦੇ ਵਿੱਚ ਆਪਾਂ ਸਾਰਿਆਂ ਨੂੰ ਪਤਾ ਲੱਗ ਹੀ ਗਿਆ ਕਿ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਚੋਣ ਜਿੱਤ ਗਈ। ਦੂਜੇ ਨੰਬਰ ਤੇ ਕਾਂਗਰਸ ਆਈ ਹੈ, ਤੀਜੇ ਤੇ ਬੀਜੇਪੀ, ਚੌਥੇ ਤੇ ਅਕਾਲੀ ਆਏ ਹੈ। ਇਹ ਤਾਂ ਆਮ ਸਾਰਿਆਂ ਨੂੰ ਪਤਾ ਹੈ, ਪਰ ਜਿਹੜੀਆਂ ਗੱਲਾਂ ਉਹਦੇ ਵਿੱਚ ਨੇਗੀਆਂ, ਉਹ ਕਰਨ ਵਾਲੀਆਂ ਕੀ ਨੇ ਕਿ 2022 ਦੇ ਵਿੱਚ ਜਿਹੜੀਆਂ ਚੋਣਾਂ ਹੋਈਆਂ ਸੀ, ਉਹਨਾਂ ਦੇ ਮੁਕਾਬਲੇ ਤੇ ਇਸ ਵਾਰ ਜਿਹੜੀਆਂ ਚੋਣਾਂ ਹੋਈਆਂ ਨੇ, ਉਹਨਾਂ 'ਚ ਜਿਹੜੀ ਵੋਟਾਂ ਦੀ ਪਰਸੈਂਟੇਜ ਹੈ, ਬਹੁਤ ਘੱਟ ਪੋਲ ਹੋਈਆਂ ਨੇ। ਜੇ ਆਪਾਂ ਉਦੋਂ 2022 ਦੇ ਵਿੱਚ ਜਿਹੜਾ ਹੈ ਆਮ ਆਦਮੀ ਪਾਰਟੀ ਨੂੰ 40,443 ਵੋਟਾਂ ਪਈਆਂ ਸੀ ਤੇ ਇਸ ਵਾਰ ਪਈਆਂ ਨੇ 35,179, ਜਾਣੀ ਉਹਦੀਆਂ 5000 ਤੋਂ ਵੱਧ ਵੋਟਾਂ ਘਟੀਆਂ ਨੇ 2022 ਨਾਲੋਂ।
ਕਾਂਗਰਸ ਪਾਰਟੀ ਨੂੰ 32,931 ਪਈਆਂ ਸੀ, ਐਤਕੀ 24,542 ਪਈਆਂ ਨੇ। ਉਹਦੀਆਂ ਵੀ ਤਕਰੀਬਨ 8000 ਤੋਂ ਵੱਧ ਵੋਟਾਂ ਘਟੀਆਂ ਨੇ। ਬੀਜੇਪੀ ਨੂੰ 2022 'ਚ 28,107 ਵੋਟਾਂ ਪਈਆਂ ਸੀ, ਐਤਕੀ 20,323 ਪਈਆਂ ਨੇ, ਉਹਦੀਆਂ ਵੀ 6000 ਵੋਟਾਂ ਘਟੀਆਂ ਨੇ ਪਹਿਲਾਂ ਨਾਲੋਂ। ਤੇ ਸ਼੍ਰੋਮਣੀ ਅਕਾਲੀ ਦਲ ਨੂੰ 10,072 ਪਈਆਂ ਸੀ, ਐਤਕੀ 8203 ਪਈਆਂ ਨੇ, ਜਾਣੀ ਉਹਦੀਆਂ ਵੀ ਘਟੀਆਂ ਨੇ। ਜੇ ਇਹਨੂੰ ਪਰਸੈਂਟੇਜ ਵਾਈਜ਼ ਦੇਖ ਲਈਏ, ਪਰਸੈਂਟੇਜ ਵਾਈਜ਼ ਦੇ ਵਿੱਚ ਜਿਹੜਾ ਹੈ ਉਹ ਵੀ ਸਾਰਿਆਂ ਦੀਆਂ ਪਰਸੈਂਟੇਜ ਜਿਹੜੀਆਂ ਨੇ ਉਹ ਪਹਿਲਾਂ ਨਾਲੋਂ ਘੱਟ ਘੱਟ ਹੋਈਆਂ ਨੇ, ਵੋਟਾਂ ਜਿਹੜੀਆਂ ਪਈਆਂ ਨੇ ਉਹਨਾਂ ਨੂੰ। ਤੇ ਅਕਾਲੀਆਂ ਨੂੰ ਇਸ ਵਾਰੀ, ਪਹਿਲਾਂ ਪਈਆਂ ਸੀ 8 ਪੁਆਇੰਟ ਕੁਛ ਪਰਸੈਂਟ ਤੇ ਐਤਕੀ 9% ਤੋਂ ਵੱਧ ਪਈਆਂ ਨੇ, ਥੋੜ੍ਹਾ ਕੁ ਪਰਸੈਂਟੇਜ ਵਾਈਜ਼ ਉਹਦੀ ਇੰਪਰੂਵਮੈਂਟ ਹੈ। ਬੀਜੇਪੀ ਦੀ ਪਰਸੈਂਟੇਜ ਵਾਈਜ਼ ਪਹਿਲਾਂ ਨਾਲੋਂ ਘਟੀ ਹੈ ਵੋਟ ਪਰਸੈਂਟੇਜ ਵਾਈਜ਼ ਵੀ। ਤੇ ਉਸ ਦੀ ਜੇ 2024 ਦੇ ਨਾਲ ਆਪਾਂ ਮੁਕਾਬਲਾ ਕਰੀਏ, ਜਿਹੜੀਆਂ ਲੋਕ ਸਭਾ ਚੋਣਾਂ ਹੋਈਆਂ ਸੀ, ਜਿਹਦੇ 'ਚ ਬਿੱਟੂ ਖੜ੍ਹਾ ਸੀ ਬੀਜੇਪੀ ਵੱਲੋਂ, ਤੇ ਉਹ ਬੀਜੇਪੀ ਇਸ ਹਲਕੇ ਦੇ ਵਿੱਚੋਂ ਲੀਡ ਕੀਤੀ ਸੀ ਤੇ ਉਹਨੇ 45,424 ਵੋਟਾਂ ਲਈਆਂ ਸੀਗੀਆਂ। ਹੁਣ ਲੈ ਰਿਹਾ 20,323, ਜਾਣੀ ਅੱਧੇ ਤੋਂ ਵੀ ਘੱਟ ਵੋਟਾਂ ਰਹਿ ਗਈਆਂ ਬੀਜੇਪੀ ਦੀਆਂ ਇਸ ਹਲਕੇ ਦੇ ਵਿੱਚ। ਕਾਂਗਰਸ ਨੇ 2024 ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਇਸ ਹਲਕੇ ਚੋਂ 30,899 ਵੋਟਾਂ ਲਈਆਂ ਸੀ ਤੇ ਐਤਕੀ 24,542 ਲਈਆਂ ਨੇ। ਆਮ ਆਦਮੀ ਪਾਰਟੀ ਨੇ 22,462 ਲਈਆਂ ਸੀ ਤੇ ਐਤਕੀ 35,000 ਉਹ ਲਈਆਂ ਨੇ। ਜਾਣੀ ਜੇ 2022 ਨਾਲ ਮੁਕਾਬਲਾ ਕਰਦੇ ਹਾਂ ਤਾਂ ਵੋਟਾਂ ਆਮ ਆਦਮੀ ਪਾਰਟੀ ਦੀਆਂ ਘਟੀਆਂ ਨੇ, ਜੇ 2024 ਦੇ ਹਿਸਾਬ ਨਾਲ ਲੈਂਦੇ ਹਾਂ ਤਾਂ ਥੋੜ੍ਹਾ ਵਧ ਗਈਆਂ ਨੇ। ਤੇ ਸ਼੍ਰੋਮਣੀ ਅਕਾਲੀ ਦਲ ਦੀਆਂ 2024 ਚ ਸਿਰਫ 5560 ਵੋਟਾਂ ਸੀ ਤੇ ਇਸ ਵਾਰੀ ਜਿਹੜੀਆਂ ਨੇ ਉਹ 8203 ਨੇ। ਸੋ ਇਹਨੂੰ ਇਸ ਤਰ੍ਹਾਂ ਨਾਲ ਅੱਡ-ਅੱਡ ਤਰ੍ਹਾਂ ਨਾਲ ਦੇਖਿਆ ਜਾ ਰਿਹਾ ਹੈਗਾ। ਕੋਈ ਕਹਿ ਰਿਹਾ ਵੀ ਅਕਾਲੀ ਬਿਲਕੁਲ ਖਤਮ ਹੋ ਗਏ ਕਿਉਂਕਿ ਚੌਥੇ ਨੰਬਰ ਤੇ ਆਏ ਹੈ, ਤੇ ਕੋਈ ਕਹਿ ਰਿਹਾ ਵੀ ਬੀਜੇਪੀ ਬਹੁਤ ਚੜ੍ਹਾਈ 'ਚ ਹੈ, ਪਰ ਬੀਜੇਪੀ ਦਾ ਦੇਖ ਨਹੀਂ ਰਿਹਾ ਵੀ ਇੰਨਾ ਚੜ੍ਹਾਈ 'ਚ ਹੈ ਜਿੰਨਾ ਉਹ ਆਪਦੇ ਆਪ ਨੂੰ ਕਲੇਮ ਕਰਦੇ ਹੈ। ਸਾਰੀ ਬੀਜੇਪੀ ਦੀ ਕੇਂਦਰੀ ਲੀਡਰਸ਼ਿਪ ਇੱਥੇ ਤਾਇਨਾਤ ਰਹੀ ਤੇ ਰਿਜ਼ਲਟ ਜਿਹੜਾ ਉਹਨਾਂ ਨੂੰ ਉਹਨਾਂ ਦੇ ਹਿਸਾਬ ਨਾਲ ਨਹੀਂ ਨਿਕਲਿਆ, ਕਿਉਂਕਿ ਉਹਨਾਂ ਨੂੰ ਲੱਗਦਾ ਸੀ ਬਿੱਟੂ ਇੱਥੋਂ ਲੀਡ ਕੀਤਾ ਸੀ, ਐਤਕੀ ਅਸੀਂ ਇਹ ਸੀਟ ਕੱਢ ਸਕਦੇ ਹਾਂ, ਪਰ ਉਹਨਾਂ ਦੇ ਪੱਲੇ ਨਿਰਾਸ਼ਾ ਪਈ ਹੈ ਕਿਉਂਕਿ ਉਹ ਤੀਜੇ ਨੰਬਰ ਤੇ ਆਏ ਹੈ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਕਰਨੀ ਹੈ, ਯੂਪੀ ਦੇ ਵਿੱਚ ਇਟਾਵਾ 'ਚ ਇੱਕ ਬ੍ਰਾਹਮਣ ਪਰਿਵਾਰ ਨੇ ਕਥਾਵਾਚਕ ਬੁਲਾਇਆ। ਉਸ ਪਰਿਵਾਰ ਨੂੰ ਪਤਾ ਸੀ ਵੀ ਇਹ ਜਿਹੜੇ ਕਥਾਵਾਚਕ ਕਥਾ ਕਰਦੇ ਹੈ, ਇਹ ਯਾਦਵ ਕਮਿਊਨਿਟੀ ਦੇ ਹੈ। ਜਦੋਂ ਉਹ ਉੱਥੇ ਆਏ ਤਾਂ ਦੂਜੇ ਜਿਹੜੇ ਆਮ ਲੋਕ ਸੀ ਉਹਨਾਂ ਨੇ ਰੌਲਾ ਪਾਤਾ ਵੀ ਇਹ ਤਾਂ ਪੰਡਤ ਹੈ ਹੀ ਨਹੀਂ, ਸਾਡੀ ਜਿਹੜੀ ਪੰਡਤਾਣੀ ਹੈ ਇਹਨਾਂ ਦੇ ਪੈਰੀਂ ਹੱਥ ਲਾ ਰਹੀ ਹੈ ਯਾਦਵਾਂ ਦੇ। ਤੇ ਉਹ ਉੱਥੇ ਰੌਲਾ ਪੈ ਗਿਆ ਤੇ ਉਹਨਾਂ ਦੀ ਜਾਤ ਪੁੱਛ ਲਈ ਤੇ ਹੋਰ ਕਰ ਲਿਆ ਤੇ ਫਿਰ ਉਹਨਾਂ ਨੂੰ ਮਾੜਾ ਚੰਗਾ ਕਿਹਾ ਤੇ ਉਹਨਾਂ ਦੇ ਵਾਲ ਮੁੰਨ ਕੇ, ਸਿਰ ਮੁੰਨ ਕੇ ਨੰਗੇ ਕਰ ਦਿੱਤੇ ਤੇ ਉਹਨਾਂ ਨੂੰ ਉਹਨਾਂ ਦੀ ਜਾਤ ਬਾਰੇ ਮਾੜੇ ਚੰਗੇ ਸ਼ਬਦ ਵੀ ਕਹੇ। ਸੋ ਇਹ ਜਾਤ ਪਾਤ ਦਾ ਕੋਹੜ ਅਜੇ ਵੀ ਜਾਰੀ ਹੈ। ਦੂਸਰੇ ਪਾਸੇ ਇੰਡੀਗੋ ਫਲਾਈਟ ਦੇ ਵਿੱਚ ਇੱਕ ਪਾਇਲਟ ਨੂੰ ਇਸ ਕਰਕੇ ਉਤਾਰਤਾ ਵੀ ਉਹ ਦਲਿਤ ਸੀਗਾ ਤੇ ਉਹਨੂੰ ਕਿਹਾ ਵੀ ਤੂੰ ਤਾਂ ਜਹਾਜ਼ ਚਲਾ ਹੀ ਨਹੀਂ ਸਕਦਾ, ਜਾ ਜਾ ਕੇ ਜੁੱਤੀਆਂ ਸਿਉਣ ਦਾ ਕੰਮ ਕਰ। ਉਹਨੇ ਵੀ ਇਹ ਪਰਚਾ ਦਰਜ ਕਰਾਇਆ। ਜਾਣੀ ਜਾਤ ਪਾਤ ਖਹਿੜਾ ਨਹੀਂ ਛੱਡ ਰਹੀ ਸਾਡੇ, ਚਾਹੇ ਜਿੰਨੇ ਮਰਜ਼ੀ ਪੜ੍ਹ ਲਿਖ ਜਾਂਦੇ ਆ ਲੋਕ। ਛੱਤੀਸਗੜ੍ਹ ਦੇ ਵਿੱਚ ਸਰਕਾਰੀ ਰਾਸ਼ਨ ਲਈ ਜਿਹੜਾ ਜਦੋਂ ਲੋਕ ਜਾਂਦੇ ਹੈ ਤਾਂ ਇੰਨੀ ਭਗਦੜ ਮੱਚ ਜਾਂਦੀ ਹੈ ਵੀ ਕਿ ਉਹ ਮੌਤਾਂ ਤਾਂ ਨਹੀਂ ਹੁੰਦੀਆਂ, ਪਰ ਲੱਗਦਾ ਇਹ ਹੈ ਵੀ ਬਹੁਤ ਹੀ ਜਿਵੇਂ ਭੁੱਖਣ ਭਾਣੇ ਲੋਕ ਬੈਠੇ ਹੋਣ ਤੇ ਉਹਨਾਂ ਨੂੰ ਕੋਈ ਚੀਜ਼ ਮਿਲ ਰਹੀ ਹੈ। ਇਹ ਸਾਡੀਆਂ ਗੱਲਾਂ ਜੋ ਮਰਜ਼ੀ ਹੈ, ਡਬਲ ਇੰਜਣ ਦੀ ਸਰਕਾਰ ਹੈ, ਸਾਲ ਤੋਂ ਵੱਧ ਉੱਥੇ ਸਰਕਾਰ ਬਣੀ ਨੂੰ ਵੀ ਬੀਜੇਪੀ ਦੀ ਨੂੰ ਹੋ ਗਿਆ, ਪਰ ਅਜੇ ਲੋਕਾਂ ਦੀ ਆਹ ਭੁੱਖਮਰੀ ਵਾਲੀ ਹਾਲਤ ਉਸੇ ਤਰ੍ਹਾਂ ਬਰਕਰਾਰ ਹੈ। ਲਾਸਟ ਗੱਲ ਦੋਸਤੋ, ਭਾਸ਼ਾ ਦਾ ਮੁੱਦਾ ਹੈ ਜਿਹੜਾ ਮਹਾਰਾਸ਼ਟਰ ਦੇ ਵਿੱਚ। ਪਹਿਲਾਂ ਮਹਾਰਾਸ਼ਟਰ ਦੀ ਜਿਹੜੀ ਸਰਕਾਰ ਹੈ ਫੜਨਵੀਸ ਦੀ, ਬੀਜੇਪੀ ਵਾਲੀ ਦੀ ਅਗਵਾਈ 'ਚ ਬਣੀ ਸਰਕਾਰ, ਉਹਨਾਂ ਨੇ ਫੈਸਲਾ ਕੀਤਾ ਸੀ ਪਹਿਲੀ ਤੋਂ ਪੰਜਵੀਂ ਜਮਾਤ ਤੱਕ ਜਿਹੜੇ ਸਕੂਲਾਂ 'ਚ ਅੰਗਰੇਜ਼ੀ ਤੇ ਮਰਾਠੀ ਪੜ੍ਹਾਈ ਜਾਂਦੀ ਹੈ, ਅਸੀਂ ਤੀਜੀ ਭਾਸ਼ਾ ਵਜੋਂ ਹਿੰਦੀ ਪੜ੍ਹਾਵਾਂਗੇ। ਰੌਲਾ ਪਿਆ ਬਹੁਤ ਜ਼ਿਆਦਾ ਤੇ ਫੇਰ ਆ ਗਿਆ ਵੀ ਨਹੀਂ, ਇਹ ਅਸੀਂ ਜ਼ਰੂਰੀ ਨਹੀਂ ਕਰਾਂਗੇ, ਹਿੰਦੀ ਮਰਜ਼ੀ ਹੈ, ਜਿਹਨੇ ਪੜ੍ਹਨੀ ਹੈ ਪੜ੍ਹ ਲੈਣ, ਜਿਹਨੇ ਨਹੀਂ ਪੜ੍ਹਨੀ ਨਾ ਪੜ੍ਹਨ। ਹੁਣ ਫੇਰ ਦੁਬਾਰਾ ਉਹਦੇ ਤੇ ਦੁਬਾਰਾ ਸਰਕਾਰ ਨੇ ਕੁਝ ਸਟੈਂਡ ਲਿਆ ਸੀਗਾ। ਉੱਥੇ ਮਰਾਠੀ ਦੇ ਇੱਕ ਕਵੀ ਨੇ ਜਿਹੜੇ, ਜਿਨ੍ਹਾਂ ਨੂੰ ਹੇਮੰਤ ਦਿਵਾਟੇ ਉਹਨਾਂ ਦਾ ਨਾਂ ਹੈ, ਉਹਨਾਂ ਨੂੰ ਸਟੇਟ ਗਵਰਨਮੈਂਟ ਨੇ ਕੋਈ ਅਵਾਰਡ ਦਿੱਤਾ ਹੋਇਆ ਹੈ। ਉਹਨਾਂ ਨੇ ਕੱਲ੍ਹ ਬਿਆਨ ਦਿੱਤਾ ਹੈ ਵੀ ਜੇ ਤੁਸੀਂ ਮਰਾਠੀ ਦੀ ਬੇਅਦਬੀ ਕਰਦੇ ਰਹੇ, ਹਿੰਦੀ ਨੂੰ ਠੋਸਣਾ ਜਾਰੀ ਰੱਖਿਆ, ਤਾਂ ਮੈਂ ਜਿਹੜਾ ਮੇਰਾ ਸਟੇਟ ਅਵਾਰਡ ਹੈ, ਮੈਂ ਰੋਸ ਵਜੋਂ ਇਹਨੂੰ ਵਾਪਸ ਕਰ ਦੂੰਗਾ। ਇਸ ਸਰਕਾਰ ਦੇ ਅਜਿਹੇ ਅਵਾਰਡਾਂ ਦੀ ਕੋਈ ਲੋੜ ਨਹੀਂ ਜਿਹੜੀ ਸਾਡੀ ਭਾਸ਼ਾ ਦਾ ਸਤਿਕਾਰ ਨਹੀਂ ਕਰਦੀ ਤੇ ਸਾਡੇ ਤੇ ਹਿੰਦੀ ਠੋਸ ਰਹੀ ਹੈ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।